ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵੰਡਾ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ ਇੱਕ ਬਿਲਕੁਲ ਤਾਜੀ ਸੂਈ ਦੀ ਇੱਕ ਗੱਬਣ ਤਿਆਰ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੁਣ ਆ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਆਂ ਦੀ ਡਿਟੇਲ ਸਾਸਰੀਆ ਭਾਜੀ ਸਾਸਰੀਆ ਤੇ ਕੇ ਵੀ ਸਤਿ ਸ੍ਰੀ ਅਕਾਲ ਕੀ ਹਾਲ ਚੱਲ ਜੇ ਵਧੀਆ ਦੇ ਵੀਰ ਜੀ ਤੁਸੀਂ ਸੁਣਾਓ ਹਾਂਜੀ ਚੜ੍ਹਦੀ ਕਲਾ ਜੇ ਚੜ੍ਹਦੀ ਕਲਾ ਜੀ ਜੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ ਹਾਂ ਮੇਰਾ ਰਪਾ ਸਿੰਘ ਜੇ ਪਿੰਡ ਤਵੀਂਦਾ ਜ਼ਿਲ੍ਹਾ ਮਸਰ ਜੇ ਠੀਕ ਆ ਜੀ ਫੋਨ ਨੰਬਰ ਨਹੀਂ 94594925 ਠੀਕ ਆ ਜੀ ਹਾਂਜੀ ਹਾਂਜੀ ਭਾਈ ਗੱਭਨ ਤੋਂ ਕਰੀਏ ਜੀ ਹਰ ਸ਼ੁਰੂਆਤ ਜੀ ਦੀ ਦਾ ਵੀ ਬਾਰਡਰ ਦੀ ਗੱਭਨ ਤੋਂ ਕਰ ਲਈਏ ਜੱਗੇ ਵੀਰ ਠੀਕ ਜੀ ਗੱਲ ਆਓ ਜੀ ਦੁੱਧ ਦਾ ਡਰਾਮੀ ਜੇ ਹਾਂਜੀ ਹਾਂਜੀ ਭਾਈ ਕਿਣਵਾ ਸੁਗਾ ਸੁਣਾ ਨੇ ਜੱਗੇ ਵੀਰੇ ਆ ਕਿ ਪ੍ਰੋਪਰ ਤੀਸਰਾ ਸੁਆ ਸੋਣਾ ਅੱਛਾ ਜੀ 20 21 ਕਿਲੋ ਦੀ ਫੁੱਲ ਗਰੰਟੀ ਦੋ ਦਿੰਦੀ ਆ ਜੀ ਅੱਛਾ ਜੀ ਆਪਣੇ ਬੰਦੇ ਖਾਸ ਕੋਲ ਹੀ ਕਰੋ ਅੱਛਾ ਜੀ 20 21 ਕਿਲੋ ਦੋ ਦਿੰਦੀ ਆ ਠੀਕ ਆ ਠੀਕ ਆ ਲਓ ਜੀ 20 21 ਲੀਟਰ ਵਾਲੀ ਆ ਸੁਭਾ ਲਈ ਇਹ ਤੀਸਰਾ ਖਾਨਦਾਨੇ ਬਾਰਡਰ ਦੇ ਮੰਨ ਲਓ ਵੀ ਛੋਟੇ ਦਾ ਆ ਅੱਛਾ ਜੀ ਹਾਂ ਬਹੁਤ ਦੁੱਧ ਨੂੰ ਬੜੀ ਆ ਜੱਗੇ ਵੀਰੇ ਠੀਕ ਆ ਠੀਕ ਆ ਲਓ ਜੀ ਇਹ ਫੁੱਲ ਸਰਕਾਉਂਡਲ ਜੇ ਖੁੱਲ ਕੇ ਬਖੰਦੇ ਬਾਕੀ ਆ ਆਪਾਂ ਸੁਆ ਤੀਸਰਾ ਸੁ ਵੀ ਕਰਨ ਵਾਲੀ ਲੋਈ ਫੇਰ ਨੀ ਦੀ ਰਵੀ ਦੀ ਆ ਗਈ ਤੇ ਪੰਡਾਂ ਪਾਈਆਂ ਵਾ ਥੱਲੇ ਕਰਮਾਲੀ ਨੇ ਕਿੰਨਾ ਦੇ ਬਈ ਅਜੇ ਟਾਈਮ ਖੜੂਗੀ ਅਜੇ ਹਫਤਾ ਲੈ ਜਾਣਾ ਅੱਗੇ ਵੀ ਅੱਛਾ ਜੀ ਕੀ ਗੱਲ ਆਓ ਜੀ ਹਫਤੇ ਇੱਕ ਦੇ ਆਸ-ਪਾਸ ਅਜੇ ਟਾਈਮ ਲੈ ਜੂਗੀ ਤੇ ਕਿਹੜਾ ਰਸਤਾ ਦੇ ਪਿੰਡ ਕਿੱਥੇ ਫਰਦਾਵਾਂ ਨੂੰ ਕੱਟਣ ਦੀ ਹੈ ਬੰਡਰ ਦੇ ਏਰੀਏ ਦੀ ਹੈ ਪੂਰਾ ਹੀ ਇਧਰ ਵੇਖੋ ਓੱਡੀ ਮਾਝਾ ਦੇ ਓੱਡੇ ਹੀ ਕੱਟਿਆ ਇਧਰ ਵੇਖੋ ਠੀਕ ਹੈ ਠੀਕ ਹੈ ਠੀਕ ਹੈ ਲੋ ਜੀ ਕਿੱਕ ਕਰਦਾ ਜਿਵੇਂ ਪਿਓ ਰਗ ਜੀ ਢੇਡੇ ਕੱਟ ਲਈ ਜਾਣਦੇ ਕੋਈ ਨਹੀਂ ਵੀਰੇ ਜਦਿਆਂ ਜਾਣਦੇ ਢੇਡਾ ਕੱਟਾ ਸੇਂਗੂ ਵੀ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ ਢੇਡਾ ਢੇਡਾ ਵੀ ਚੰਗਾ ਆ ਗਿਆ ਯਾ ਡੱਕਦੇ ਵੀਰੇ ਉਧਰੋਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਠੀਕ ਆ ਠੀਕ ਆ ਜੀ ਲਓ ਜੀ ਮਿਲਕ ਵੈਣ ਦੀ ਦੋਵਾਂ ਸਾਈਡਾਂ ਤੇ ਬਹੁਤ ਚੰਗੀ ਲੱਗੀ ਆ ਇਹ ਹਵਾਨੇ ਦੇ ਵੀ ਨਾਲਾ ਨੂੜਾ ਆ ਗਿਆ ਵਾ ਹਾਂਜੀ ਹਾਂਜੀ ਤੇ ਅਜੇ ਹਫਤੇ ਦੇ ਆਸ-ਪਾਸ ਇਹਦਾ ਟਾਈਮ ਲੱਗੂਗੀ ਪੂਜ ਲੈ ਜੂਗੀ ਲੈ ਜੂਗੀ ਠੀਕ ਆ ਪੂਜ ਫੜਿਓ ਬਾਈ ਜੀ ਮੜੀ ਲਓ ਜੀ ਦਿਖਾ ਦਿਓ ਮੜੀ ਚੰਗੀ ਤਰ੍ਹਾਂ ਲਓ ਜੀ ਕੀ ਕਹਾ ਸਾਰਾ ਚਟਾ ਚਟਾ ਭਰਨਾ ਲੱਗੇ ਨਹੀਂ ਆ ਅੱਛਾ ਜੀ ਆ ਸਾਰਾ ਇਹ ਲੈਣਾ ਬਾਹਰੋਂ ਆਣਾ ਫੋਟ ਫੋਟੇ ਠੀਕ ਆ ਠੀਕ ਆ ਠੀਕ ਲੋ ਜੀ ਪਾਰਾ ਗੱਭਣ ਉੱਤੇ ਲਾ ਜੂਗੀ ਜੇ ਤਨ ਕਰਮ ਵਾਲੀ ਫੁੱਲ ਤਿਆਰ ਹੋ ਗਈ ਹਾਂ ਫੋਟ ਫੋਟ ਬਾਹਰ ਆਈ ਪਈਓ ਜੀ ਕੀ ਕਰ ਸਕਦਾ ਜੇ ਨਾੜਾ ਨੂੰ ਥੱਲੇ ਤੇ ਖੋਜ ਜਗੇ ਦੁੱਧਾਂ ਕਿੱਡੀਆਂ ਲੱਗੀਆਂ ਪੈਸਾਂ ਦੀ ਠੀਕ ਆ ਹਾਂ ਲੋ ਜੀ ਕੀ ਕਰ ਸਕਦਾ ਇਹ ਮਿਲਕ ਵਾਂਗਲੀ ਸਮਾ ਸਾਈਡਾਂ ਤੇ ਬਹੁਤ ਚੰਗੀ ਲੱਗੀ ਐ ਤਲਾਕ ਪੈਸਾ ਭਰੀਆਂ ਪੀਆਂ ਹੋਰ ਆਪਣੇ ਹਾਂਜੀ ਹਾਂਜੀ ਤੇਰਾ ਬਾਈ ਮੁੱਲ ਫਿਰ ਜੱਗੇ ਵੀ ਦੇਦਾ ਮੁੱਲ ਕਰਾਂਗੇ ਆਪਾਂ ਫੋਨ ਤੇ ਅੱਛਾ ਜੀ ਹਾਂ ਠੀਕ ਹੈ ਜੀ ਇਹ ਕੇ ਇਹਨੂੰ ਆਪਾਂ ਦਾਦੇ ਸਾਮ ਛੱਡ ਕੇ ਦੇ ਦਾਂਗੇ ਜੱਗੇ ਵੀਰ ਅੱਛਾ ਜੀ ਹਾਂ ਠੀਕ ਹੈ ਤੇ ਇੱਕ ਮੂੰਹ ਦਿਖਾਓ ਕਿੰਨਾ ਟਾਪਾ ਲੱਗਾ ਜੋ ਠੀਕ ਹੈ ਲਓ ਜੀ ਹਾਂ ਜੇੜ ਭਈ ਕਹਿੰਦਾ ਕਿ ਫੋਨ ਤੇ ਕਰਾਂਗੇ ਬਾਕੀ ਦੇ ਬਿਲਕੁਲ ਜਾਈ ਦੇਣੀ ਹੈ ਬਾਕੀ ਚੈੱਕ ਕਰ ਸਕਦਾ ਜੇ ਟਾਟਾ ਟਾਟਾ 20 ਕਿਲੋ ਜੱਗੇ ਵੀਰ ਆਪਾਂ ਗਰੰਟੀ ਨਹੀਂ ਦਿੰਦੇ ਨਹੀਂ 20 ਕਿਲੋ ਦੀ ਗਰੰਟੀ ਨਾ ਅੱਛਾ ਜੀ ਹਾਂ ਠੀਕ ਹੈ ਠੀਕ ਹੈ ਜੀ ਬਾਈ ਦੂਜੇ ਨੰਬਰ ਤੇ ਕਿਵੇਂ ਆ ਇਹ ਦੂਜਾ ਸੁਆ ਜੱਗੇ ਵੀਰ ਸੁਈ ਆ 9 10 ਕਿਲੋ ਦੁੱਧ ਮਗਰੋ ਕੱਟੀਏ ਇਹਦੇ ਕੀ ਗੱਲ ਦੋ ਇੱਕ ਮਾਤਾ 10 ਲੀਟਰ ਦਾ ਦੁੱਧ ਤਿਆਰ ਪਿੱਛੇ ਇਹਦੇ 3 ਮਿਲਕਾਰ ਆ ਗਏ ਇਹ ਦੂਜਾ ਸੁਆ ਸੁਆ ਜੱਗੇ ਵੀ ਸੁਈਆ ਜੇ ਮੈਲਾ ਨਹੀਂ ਮਾਰਿਆ ਮੈਲਾ ਮਾਰ ਕੇ 12 13 ਕਿਲੋ ਦੁੱਧ ਭਰ ਦਿੰਦੀ ਇਹਦਾ ਅੱਛਾ ਅੱਛਾ ਜੀ ਵਧੀਆ ਵਧੀਆ ਖੋਲ ਦੇ ਬਾਈ ਜੀ ਨੂੰ ਖੋਲੋ ਵੀਰ ਜੀ ਲਓ ਜੀ 12 ਲੀਟਰ ਦੁੱਧ ਭਰੂਗੀ ਕਰਨ ਵਾਲੀ ਤਾਂ ਇਸ ਟਾਈਮ 9 ਤੋਂ 10 ਲੀਟਰ ਦੁੱਧ ਤਿਆਰ ਆ ਹਾਂ ਜੀ ਹਾਂ ਜੀ ਤੇ ਬੜੀ ਚੰਗੀ ਚੰਗੇ ਵੀਰ ਕੋ ਸਾਹਮਣੇ ਜਾ ਕੇ ਨਾ ਅੱਛਾ ਹੀ ਦੋ ਤਿੰਨ ਕਿਲੋ ਦੁੱਧ ਹੋਰ ਵਰਦੂ ਠੀਕ ਹੈ ਠੀਕ ਹੈ ਠੀਕ ਹੈ ਇਹ ਵੀ ਥੋੜਾ ਜਿਹਾ ਨੀਤੀ ਦਾ ਫੱਕ ਰੱਖ ਲਈ ਬਾਕੀ ਹਾਂਜੀ ਹਾਂਜੀ ਤੇ ਇਸ ਵਾਰ ਦੀ ਸੈਮਸੰਗ ਲਾਗੇ ਤਾਂ ਚੈੱਕ ਕਰੰਨੇ ਆਪਾਂ ਤੇ ਕਾਟ ਕਾਟ ਵੀ ਚੰਗਾ ਆ ਗਿਆ ਤੇ ਹੈ ਵੀ ਸਿੰਗਲ ਹੈ ਧੀਆ ਕਮਾਲ ਨੌ ਤੋਂ 10 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਪਿਆ ਰਿਆ ਕਰਮਾਲੀ ਦਾ ਵੇਖ ਕਰੋ ਜੀ ਚੈੱਕ ਇਸ ਕੁਆਲਟੀ ਵੀ ਚਲੋ ਕੁਝ ਚੰਗੀ ਸਾਮ ਕਰਨ ਵਾਲਾ ਭਰਾ ਜੀ ਦੁੱਧ ਚੰਗਾ ਕੱਢੀ ਜਾਊਗੀ ਵਾ ਕੇ ਦੇ ਪਿੱਛੇ ਆ ਗਿਆ ਜੀ ਫੀਮੇਲ ਕਾਫ ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ ਉਹ ਕਰ ਲੈ ਲੇ ਤੁਹਾਨੂੰ ਪਤਾ ਨਹੀਂ ਲਓ ਜੀ ਆਹ ਵਾਲਾ ਫੀਮੇਲ ਕਾਫ ਜਿਹਦੇ ਪਿੱਛੇ ਤੇ ਕਹਿੰਦਾ ਬਿਲਕੁਲ ਆ ਜਿਆ ਤਾਜਾ ਵਾ ਪਾ ਦਾ ਪਾ ਦਾ ਮਾਲਾ ਨੇ ਮਾਰਿਆ ਮੱਛੀ ਠੀਕ ਹੈ ਠੀਕ ਹੈ ਇਹ ਜੱਟ ਦਾ ਵੀ ਇਹਦਾ ਵਿਚਾਰ ਕਰਦਾ ਜੀ ਬਹੁਤ ਜਿਆਦਾ ਸਪਾਈਆਂ ਦੇ ਵਿੱਚ ਆ ਗਿਆ ਤੇ ਇਹਦਾ ਬਾਈ ਜੀ ਮੁੱਲ ਜੱਗੇ ਵੀ ਇਹਦਾ ਮੁੱਲ ਕਰਦਾ 75000 ਆ ਅੱਛਾ ਜੀ ਹਾਂ ਪੂਰੇ 70000 ਦੇ ਦੇ ਦਿੰਦੇ 70000 ਕਰ ਦਈਏ ਅੰਦਰ ਮੈਂ ਹਾਂ ਜੀ ਕਰ ਦਈਏ ਅੰਦਰ ਪਰ ਪਿੱਛੋਂ ਮਿਲਦੀ ਹੈ ਨਹੀਂ ਜੱਗੇ ਵੀਰ ਹਰਪਾਲ ਸਿੰਘ ਦੇ ਹਾਂ ਜੀ ਇਹ ਜੱਗੇ ਵੀਰ ਅੱਜ ਮੇਲੇ ਲੁੱਟਣ ਵਾਲਾ ਮੇਲ ਪਾ ਦੀਏ ਮੁੱਲ ਦਾ ਹਾਂ ਜੀ ਹਾਂ ਜੀ ਇਹ ਤਾਂ ਲੋਟ ਗਿਆ ਲੋਟ ਗਿਆ ਰਹਿ ਗਿਆ ਰਹਿ ਗਿਆ ਰਹਿ ਗਿਆ ਤੇ 60000 ਜੱਗੇ ਵੀਰ ਦੇ ਦਾਂਗੇ 60 ਦੀ ਹਾਂ 65 ਦੀ ਕਰਦੇ ਹਾਂ ਤੇ ਪਾਣ ਦੀ ਕਰਦੀ ਐ ਜੋ ਪਾਣ ਦੀ ਜੱਗੇ ਵੀਰ ਕਹਿੰਦਾ ਬਸ ਦੇਂਦਾਂ ਨੇ ਕੋਈ ਦਾਖਲ ਦਾ ਚੱਕਰ ਪਾਇਆ ਜੀ ਵੀਰ ਠੀਕ ਤਾਂ ਤੂੰ ਦੋਦੇ ਸਾਡੇ ਲਾਓ ਵੀ ਇਹ ਕਿਹੜਾ ਨਾਲ ਮਿਲਾਂ ਯਾਰ ਭਾ ਪਾ ਸਿੰਘ ਤੇਰੇ ਨਾਲ ਹਾਂ ਹੋਰ ਕਿਹਦੇ ਨਾਲ ਮਿਲਣਾ ਕਿਆ ਬਸਾ ਦੇ ਬਾਕੀ ਤਾਜੀ ਸੂਈ ਦੇ ਅੱਖਾਂ ਵਾਲਾ ਜੱਡ ਆ ਗਿਆ ਕਰਨ ਵਾਲੀ ਦਾ ਹਾਂਜੀ ਹਾਂਜੀ 9 ਤੋਂ 10 ਲੀਟਰ ਦੁੱਧ ਤਿਆਰ 65000 ਦੇ ਉੱਤੋਂ ਪਰੇ ਰੱਬ ਦਾ ਨਾਮ ਰੱਬ ਦਾ ਨਾਮ ਹੀ ਹੈ ਜੱਜੇ ਵੀ ਦੇ ਇਤੋਂ ਬਾਅਦ ਬਿਲਕੁਲ ਬਿਲਕੁਲ ਸਹੀ ਗੱਲ ਹੈ ਅਜੇ ਜੱਜੇ ਵੀ ਤੂੜੀ ਪੈਣੀ ਕਿ ਹਰਿਆ ਹੋਵੇ ਨਾ ਪੱਠੇ ਮਰ ਮੁਰੇ ਗਏ ਮਹੀਨਾ ਹਾਂਜੀ ਤੇ ਹਰਿਆ ਹੋਵੇ ਤਾਂ ਮਾਲਬ 12-13 ਕਿਲੋ ਦੇ ਜੋ ਤੁਰਦੀ ਏ ਠੀਕ ਹੈ ਠੀਕ ਹੈ ਹਾਂਜੀ ਪਸ਼ੂ ਪਾਇਰ ਕੋਲ ਚੰਗੇ ਨੇ ਰੇਟ ਬਿਲਕੁਲ ਜਾਇਜ਼ ਹੁੰਦੇ ਆ ਵੀਰ ਦੇ ਅੱਸੀ ਵੀਡੀਓ ਨੂੰ ਵੱਤ ਵਤੇ ਸ਼ੇਅਰ ਕਰਦਾ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦਾ ਕਰੋ ਉਹਨਾਂ ਨੂੰ ਪਾ ਸਾਰੇ ਪਸ਼ੂ ਪਾਲਕ ਭਰਾਵਾਂ ਦਾ